ਦੁੱਧ ਜੀ ਬਾਈ ਤੇਈ ਲੀਟਰ।
ਬਾਈ ਤੇਈ ਲੀਟਰ ਦੁੱਧ ਦੀ ਆਸ ਰੱਖ ਸਕਦੇ ਹੈਗੇ। ਤੇ ਅਗਲੀ ਤੇ ਆ ਜੀ।
ਐਵੇਂ ਤੁਹਾਨੂੰ ਮੈਂ ਤੀਹ ਲੀਟਰ ਕਹਿੰਦਾ, ਫਿਰ ਫਾਇਦਾ ਨਹੀਂ ਜੀ।
ਹਾਂ, ਫਾਇਦਾ ਨਹੀਂ ਹੈਗਾ ਵੀ ਝੂਠ ਬੋਲਾਂਗੇ ਆਪਾਂ, ਤੇ ਆਪਾਂ ਸੱਚ, ਮਤਲਬ ਸੱਚ ਹੀ ਚੰਗਾ ਹੁੰਦਾਗਾ।
ਹੋਰ ਸਤਿ ਸ੍ਰੀ ਅਕਾਲ ਜੀ ਭਰਾ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕਰਨ ਹੈ ਜੀ, ਕਰਨ ਸਿੰਘ।
ਅੱਛਾ, ਤੇ ਕਿੱਥੋਂ ਆ ਜੀ?
ਹਾਂ, ਖਾਰੀਏ ਸੀ, ਸਿਰਸਾ ਜ਼ਿਲ੍ਹਾ, ਹਾਂ, ਤਹਿਸੀਲ ਰਾਣੀਆਂ ਜੀ।
ਇਹ ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ? ਸਿਰਸਾ ਜ਼ਿਲ੍ਹਾ ਤੋਂ ਤੇ ਤਹਿਸੀਲ ਰਾਣੀ ਹੈਗੀ। ਬਾਈ, ਕਿੰਨੇ ਪਸ਼ੂ ਆਪਣੇ ਕੋਲ sale ਵਾਲੇ?
ਹਾਂਜੀ, ਅਭੀ ਮੌਕੇ ਤੇ ਅਸੀਂ ਚਾਰ ਹੈ ਜੀ, ਬਾਕੀ ਘਰੇ ਹੈ ਜੀ।
ਚਾਰ ਆ।
ਹਾਂ,
ਤੇ ਤੇ ਆਪਾਂ ਤੁਹਾਨੂੰ ਗਾਂ ਦਿਖਾਉਣੇ, ਫਿਰ ਬਾਈ ਤੋਂ ਡਿਟੇਲ ਲਵਾਂਗੇ। ਤੇ ਦੇਖ ਸਕਦੇ ਹੋ, ਇਹ ਬਹੁਤ ਵੱਡੀ ਗਾਂ ਹੈਗੀ, ਚੰਗੇ ਸੀਮਨ ਦੀ ਹੋ ਸਕਦੀ ਹੈਗੀ ਤੇ ਆਰਡਰ ਆਰਡਰ ਕੁਆਲਿਟੀ ਚੰਗੀ ਹੈਗੀ। ਇਹਦਾ ਡਿਟੇਲ ਦੱਸੋ ਜੀ।
ਇੱਕ ਲੱਖ ਵੀਹ ਹਜ਼ਾਰ ਜੀ।
ਤੇ ਕਿੰਨਵੇਂ ਸੂਏ ਜੀ ਇਹ?
ਤੀਜੇ ਸੂਏ ਜੀ,
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਅਭੀ ਪੰਦਰਾਂ ਦਿਨ ਕ- ਬਾਕੀ ਹੈ ਜਾਣੀ।
ਤੇ ਕਿੰਨਾ ਦੁੱਧ ਦੇ ਸਕਦੀ ਇਹ?
ਦੁੱਧ ਚੌਵੀ ਪੱਚੀ ਲੀਟਰ ਖੁੱਲਾ ਦੇਊ ਜੀ।
ਤੇ ਚੌਵੀ ਪੱਚੀ ਖੁੱਲਾ ਦੇ ਦੂਗੀ। ਤੇ ਬੋਡੀ ਸਟਰਕਚਰ ਦੀ ਗੱਲ ਕਰੀਏ ਤਾਂ ਬਹੁਤ ਹੀ ਵੱਡਾ। ਤੇ ਅਗਲੀ ਗਾਂ ਦੀ ਡਿਟੇਲ ਦਿਓ ਜੀ। ਆਹ ਗਈ,
ਹਾਂ ਜੀ,
ਇਹਦੇ ਕੋਲ ਆ ਜਾਂਦੇ। ਪਹਿਲਾਂ ਤੁਹਾਨੂੰ ਗਾਂ ਦਿਖਾ ਦਿੰਨੇ ਹੈਗੇ ਵੀ ਚੰਗੀ ਗਾਂ ਹੈਗੀ ਇਹ। ਤੇ ਇਹ ਦੇਖ ਸਕਦੇ ਹੋ, ਇਹਦਾ ਆਰਡਰ ਆਰਡਰ ਚੰਗੀ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ ਜੀ ਇਹ?
ਇਹ ਅੱਜ ਹੀ ਸੂਈ ਹੈ ਜੀ ਰਾਤ
ਤੇ ਇਹਦਾ ਦੁੱਧ ਕੱਢਿਆ ਕਿ ਨਹੀਂ ਕੱਢਿਆ ਜੀ?
ਨਾ, ਦੁੱਧ ਕੱਢਿਆ ਹੋਇਆ ਜੀ, ਅਭੀ ਦਸ ਬਾਰਾਂ ਕਿਲੋ ਖੀਸ ਨਿਕਾਲਿਆ ਹੋਇਆ ਜੀ ਮੌਕੇ ਤੇ।
ਕਿੰਨਾ ਦਿੱਤਾ ਸੀਗਾ ਜੀ? ਤਾਂ ਮਤਲਬ ਬੌਲੀ ਕੱਢੀ ਹੈ ਦਸ ਬਾਰਾਂ ਕਿਲੋ।
ਹਾਂ ਹਾਂ ਹਾਂ, ਦਸ ਬਾਰਾਂ ਕਿਲੋ ਵਾਲੀ ਕੱਢੀ ਹੈ।
ਤੇ ਤੇ ਰੇਟ ਕਿੰਨਾ ਜੀ ਇਹਦਾ?
ਰੇਟ ਦਾ ਇੱਕ ਲੱਖ ਪੰਦਰਾਂ ਹਜ਼ਾਰ।
ਠੀਕ ਹੈ, ਇੱਕ ਲੱਖ ਪੰਦਰਾਂ ਹਜ਼ਾਰ। ਤੇ ਬੱਚਾ ਦਿੱਤਾ ਕਿ ਨਹੀਂ ਬੱਚੀ?
ਬੱਚਾ ਹੀ ਹੋਊ ਸ਼ਾਇਦ ਜੀ, ਦੇਖਿਆ ਮੈਂ ਹੀ ਨਹੀਂ।
ਦੇਖਿਆ ਨਹੀਂ ਹੈਗਾ ਗਾ।
ਹਾਂ,
ਤੇ ਬੱਚਾ ਹੀ ਹੈਗਾ, ਤੇ ਦੇਖ ਸਕਦੇ ਹੋਗੇ। ਤੇ ਕਿੰਨੇ ਦੁੱਧ ਦੀ ਆਸ ਰੱਖ ਸਕਦੇ ਹੋ ਤੁਸੀਂ?
ਦੁੱਧ ਜੀ ਬਾਈ ਤੇਈ ਲੀਟਰ।
ਬਾਈ ਤੇਈ ਲੀਟਰ ਦੁੱਧ ਦੀ ਆਸ ਰੱਖ ਸਕਦੇ ਹੈਗੇ। ਤੇ ਅਗਲੀ ਤੇ ਆ ਜੀ।
ਐਵੇਂ ਤੁਹਾਨੂੰ ਮੈਂ ਤੀਹ ਲੀਟਰ ਕਹਿੰਦਾ, ਫਿਰ ਫਾਇਦਾ ਨਹੀਂ ਜੀ।
ਹਾਂ, ਫਾਇਦਾ ਨਹੀਂ ਹੈਗਾ ਵੀ ਝੂਠ ਬੋਲਾਂਗੇ ਆਪਾਂ, ਤੇ ਆਪਾਂ ਸੱਚ, ਮਤਲਬ ਸੱਚ ਹੀ ਚੰਗਾ ਹੁੰਦਾਗਾ।
ਹੋਰ
ਬਾਅਦ ਚ ਅਗਲਾ ਅੱਜ ਇੱਕ ਲੈ ਜਾਊਗਾ, ਚਾਰ ਦਿਨਾਂ ਨੂੰ ਫੇਰ ਨਹੀਂ ਲੈ ਕੇ ਜਾਣੀਗੀ। ਆਪਾਂ ਤਾਂ ਬਰੀਡ ਕੰਮ ਹੀ ਕਰਨਾ, ਜਦੋਂ ਵਪਾਰ ਦਾ ਕਰਨਾਗਾ। ਤੇ ਇਹਦੀ ਡਿਟੇਲ ਦੱਸੋ ਜੀ।
ਇਹ ਦੇ ਸੱਠ ਹਜ਼ਾਰ ਰੁਪਏ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਵੀਹ ਦਿਨ ਕੱਚੀ ਹੈ।
ਵੀਹ ਦਿਨਾਂ ਦੀ ਕੱਚੀ ਹੈਗੀ।
ਹਾਂ,
ਤੇ ਦੁੱਧ ਕਿੰਨਾ, ਸੂਏ ਕਿੰਨਵੇਂ ਜੀ?
ਇਹ ਦੂਜਾ
ਦੂਜੇ ਸੂਏ ਹੈਗੀ। ਤੇ ਦੁੱਧ ਕਿੰਨੇ ਦੀ ਆਸ ਕਰ ਸਕਦੇ ਤੁਸੀਂ ਆਪਾਂ?
ਦੁੱਧ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸੋਲਾਂ ਲੀਟਰ। ਤੇ ਅਗਲੀ ਤੇ ਆ ਜਾਓ ਹੁਣ। ਇਹ ਕਹਾ ਗਈ?
ਇੱਕ ਆ ਜੀ ਸੂਈ,
ਇਹ ਗਾਂ ਦਿਖਾ ਦਿੰਦੇ ਆ ਪਹਿਲਾਂ ਆਪਾਂ ਤੁਹਾਨੂੰ। ਇਹ ਵੀ ਸੂਏ ਹੋਈ ਹੈ, ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ। ਸਪੈਸ਼ਲ ਬੱਚੇ ਦੇ ਕੰਸਟਰਕਸ਼ਨ ਕਰਾਂਗੇ ਆਪਾਂ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨਹੀਂ?
ਇਹ ਦੂਜਾ ਦਿਨ ਹੈ ਜੀ ਸੂਈ ਨੂੰ।
ਦੂਜੇ। ਤੇ ਬੋਲਾ ਕਿੰਨਾ ਜੀ?
ਇਹਦੇ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ ਬੋਲਾ। ਤੇ ਕਿੰਨਾ ਦੁੱਧ ਦੇ ਸਕਦੀ ਹੈ, ਆਸ ਕਿੰਨੇ ਦੀ ਕਰ ਸਕਦੀ ਆਪਾਂ?
ਇਹ ਬਸ ਜੀ ਵੀਹ ਬਾਈ ਲੀਟਰ।
ਵੀਹ ਬਾਈ ਲੀਟਰ ਦੀ ਆਸ ਕਰ ਸਕਦੇ।
ਹਾਂ, ਵੀਹ ਬਾਈ ਲੀਟਰ।
ਰੇਟ ਕਿੰਨਾ ਜੀ ਇਹਦਾ?
ਇਹਦਾ ਅੱਸੀ ਹਜ਼ਾਰ ਹੈ ਜੀ।
ਤੇ ਇੱਕ ਵਾਰੀ ਆਪਣਾ ਨਾਮ ਤੇ ਮੋਬਾਈਲ ਨੰਬਰ ਫੇਰ ਬੋਲ ਦਿਓ ਜੀ।
ਨਾਮ ਕਰਨ ਹੈ ਜੀ, ਜ਼ਿਲ੍ਹਾ ਜ਼ਿਲ੍ਹਾ ਸਿਰਸਾ, ਤਹਿਸੀਲ ਰਾਣੀਆਂ, ਪਿੰਡ ਖਾ ਨਿਨਿਆਨਵੇਂ ਨੌ ਸੌ ਗਿਆਰਾਂ ਅੱਠ ਸੱਤ ਸੌ ਉੱਨੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਜੀ। ਠੀਕ ਹੈ, ਧੰਨਵਾਦ ਜੀ।